ਮੱਥਾ ਟੇਕਣਾ ਹੈ, ਨਵੀਂ ਗੱਡੀ ਲਈ ਸੀ, ਉਹਦਾ ਮੱਥਾ ਟਿਕਾਉਣਾ ਹੈ। ਤੁਸੀਂ ਸਾਰੇ ਖੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਗੁਰੂ ਦੇ ਦਰਸ਼ਨ ਹੋ ਗਏ, ਸੰਗਤ ਦੇ ਦਰਸ਼ਨ ਹੋ ਗਏ। ਐਡੀ ਵੱਡੀ ਪ੍ਰੈਸ ਹੈ ਜਿਹੜੀ ਤੀਜੀ ਅੱਖ ਹੈ ਮੀਡੀਆ ਦੀ, ਉਹ ਵੀ ਸਮਝ ਲੈ, ਉਹਦੇ ਵੀ ਦਰਸ਼ਨ ਹੋ ਗਏ। ਬਹੁਤ ਧੰਨਵਾਦ। ਹੋਰ ਦੱਸੋ।
ਮਲੂਕਾ ਸਾਹਿਬ, ਅਹ, ਕੀ ਕਹੋਗੇ ਚੌਵੀ ਦੀ ਇਲੈਕਸ਼ਨ ਨੂੰ ਲੈ ਕੇ?
ਕੁਛ ਨਹੀਂ, ਨੋ ਕਮੈਂਟ ਹੈ ਹਲੇ ਤਾਂ, ਫਿਰ ਦੱਸਾਂਗੇ।
ਨਹੀਂ, ਜੋ ਮਾਹੌਲ ਬਣਿਆ ਹੈ।
ਮਾਹੌਲ ਵਧੀਆ, ਅਕਾਲੀ ਦਲ ਦੇ ਹੱਕ 'ਚ ਵਧੀਆ ਮਾਹੌਲ ਬਣਿਆ ਵਾ।
ਤੇ ਅਹ, ਪਰਮਪਾਲ ਜੀ ਦੇ ਵੀ ਜਿਹੜਾ ਹੈਗਾ।
ਉਹ ਉਹਨਾਂ ਤੋਂ ਸਵਾਲ ਪੁੱਛੋ, ਮੈਂ ਤਾਂ ਉਹ- ਉਹਨਾਂ ਦੀ ਇੰਡੀਪੈਂਡੈਂਟ ਆ, ਉਹ ਕਿਹੜਾ ਬੱਚੇ ਆ, ਬਾਲਗ ਥੋੜ੍ਹਾ ਕੋਈ, ਉਹਨਾਂ ਨਾਲ ਗੱਲ ਕਰ ਲਓ।
ਅੱਛਾ ਜੀ, ਠੀਕ ਹੈ
ਮਲੂਕਾ ਸਾਹਿਬ,
ਫਿਰ ਵੀ ਪਰਿਵਾਰ ਦੇ ਮੈਂਬਰ ਸੀ ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਦੇ ਹੈਗੇ, ਹੁਣ ਵੀ ਸਾਡੇ ਪਰਿਵਾਰ ਦੇ ਮੈਂਬਰ ਹੀ ਹੈ, ਹੁਣ ਕਿਹੜਾ ਬਾਹਰ ਹੈ ਮੈਂਬਰੀ ਤੋਂ, ਮੈਂਬਰ ਹੀ ਹੈ।
ਠੀਕ ਹੈ ਜੀ।
ਮਲੂਕਾ ਮਲੂਕਾ ਸਾਹਿਬ, ਕਿਤੇ ਨਾ ਕਿਤੇ ਉਂਗਲ ਚੱਕੀ ਜਾਂਦੀ ਸੀਗੀ ਇਸ ਗੱਲ ਦੇ ਉੱਪਰ, ਤੁਸੀਂ ਵੀ ਟੀਕਾ ਟਿੱਪਣੀ ਕਰਦੇ ਰਹੇ ਹੋ ਦਲ ਬਦਲਣ ਦੇ ਉੱਪਰ, ਪਰ ਪਰਿਵਾਰਕ ਤੌਰ ਦੇ ਉੱਪਰ ਹੀ ਜਦੋਂ ਤੁਹਾਡਾ
ਨਹੀਂ ਨਹੀਂ, ਪਰ ਕੋਈ ਪਰਿਵਾਰ ਦੇ ਤੌਰ ਤੇ ਜੇ ਕੋਈ ਕਰਦਾ ਹੈ ਤੇ ਮੈਂ ਉਹ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ, ਕੋਈ ਲੁੱਕ ਲਪੇਟੀ ਤਾਂ ਗੱਲ ਹੈ ਨਹੀਂ ਗੀ। ਜੇ ਕਹੀਏ ਵੀ ਕੋਈ ਲੁੱਕ ਲਪੇਟੀ ਹੈ ਕਿਸੇ ਨੂੰ, ਜਾਂ ਤਾਂ ਕੋਈ ਸਾਡੇ ਕੋਲੇ ਕਿਸੇ ਦੀ ਕੋਈ ਸ਼ਿਕਾਇਤ ਆਉਂਦੀ, ਅਸੀਂ ਉਹਦੇ ਖਿਲਾਫ ਕਾਰਵਾਈ ਕਰ ਲੈਂਦੇ ਜਿਹਦੇ ਖਿਲਾਫ ਸ਼ਿਕਾਇਤ ਆਉਂਦੀ, ਤੇ ਆਪੇ ਅਗਲਾ ਜਵਾਬ ਦਿੰਦਾ ਵੀ ਮੈਂ ਕਿਉਂ ਕੀ ਕਰਦਾ। ਸ਼ਿਕਾਇਤ ਤਾਂ ਕਿਸੇ
ਪਰਿਵਾਰ ਨੇ ਤੁਹਾਡੇ ਨਾਲ ਸਲਾਹ ਮਸ਼ਵਰਾ ਕੀਤਾ ਨਹੀਂ ਜੀ ਇਸ ਬਾਬਤ ਕੋਈ?
ਨਹੀਂ, ਮੈਂ ਤਾਂ ਰੋਕਿਆ ਸੀ ਵੀ ਨਾ ਜਾਓ।
ਅੱਛਾ ਜੀ।
ਹਾਂ, ਬਾਕੀ ਅਗਲੇ ਬੱਚੇ ਦੀ ਮਰਜ਼ੀ ਹੈ ਆਪਾਂ।
ਹੂੰ।
ਜੇ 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 ਟਿਕਟ ਜੇ ਟਿਕਟ ਦਿੰਦੇ ਆ ਜੀ, ਫਿਰ ਪ੍ਰਚਾਰ ਕਿਦੋਂ?
ਮੈਂ ਤਾਂ ਅੱਜ ਵੀ ਕਹਿਣਾ ਵੀ ਮੈਂ ਤਾਂ ਅੱਜ ਵੀ ਕਹਿਣਾ ਟਿਕਟ ਦਾ ਤਾਂ ਚਲੋ ਵੇਖੀ ਜਾਊ, ਦੇਣਗੇ ਨਹੀਂ ਦੇਣਗੇ, ਕੀ ਕਰਨਗੇ ਪਤਾ ਨਹੀਂ, ਜਦੋਂ ਇਹ ਹਾਲਾਤ ਹੋਣਗੇ ਉਹੋ ਜਿਹੇ ਵੇਖਾਂਗੇ।
ਨਹੀਂ, ਅਕਾਲੀ ਦਲ ਜਾਂ ਭਾਜਪਾ ਤੋਂ ਤੋਂ ਤੁਹਾਡਾ ਆਪਣਾ ਇੱਕ ਕੱਦ ਹੈ ਜੀ ਸਿਆਸਤ ਦੇ ਵਿੱਚ, ਫਿਰ ਕਿਹਦੇ ਕਣੀ ਤੁਸੀਂ?
ਆਜੂਗਾ ਸਮਾਂ, ਉਦੋਂ ਜਵਾਬ ਦੇਵਾਂਗੇ ਤੁਹਾਨੂੰ ਸਾਰਾ।
ਮਲੂਕਾ ਸਾਹਿਬ, ਤੁਸੀਂ ਖੁਦ ਮੌੜ ਮੰਡੀ ਦੇ ਹਲਕਾ ਇੰਚਾਰਜ ਸੀਗੇ, ਰਾਤ ਜਿਹੜਾ ਤੁਹਾਨੂੰ ਵੀ ਚੇਂਜ ਕਰ ਦਿੱਤਾ ਉੱਥੇ ਸੇਖੋਂ ਸਾਹਿਬ ਨੂੰ ਲਾ।
ਨਾ ਕੋਈ ਗੱਲ ਨਹੀਂ, ਫਿਰ ਕਿ ਪਾਰਟੀ ਹੈ, ਭਾਵੇਂ ਕਿਸੇ ਨੂੰ ਚੇਂਜ ਕਰ ਸਕਦੀ ਹੈ। ਸੁਖਬੀਰ ਜੀ ਪ੍ਰਧਾਨ ਹੈ ਪਾਰਟੀ ਦੇ, ਮਾਲਕ ਨੇ, ਕਿਸੇ ਨੂੰ ਵੀ ਲਾ ਸਕਦੇ ਆ, ਉਹਨਾਂ ਦਾ ਅਧਿਕਾਰ ਹੈ ਇਹ। ਉਹਦੇ ਤੇ ਸਾਡਾ ਕਿੰਤੂ ਪਰੰਤੂ ਥੋੜਾ ਕੋਈ
ਨਹੀਂ, ਕਿਤੇ ਨਾ ਕਿਤੇ ਇਹ ਨਹੀਂਗਾ ਜੀ ਤੁਹਾਡੇ ਤੁਹਾਡੇ ਲਈ ਇੱਕ ਪ੍ਰੋਬਲਮ ਖੜੀ ਹੋ ਗਈ
ਤੁਸੀਂ ਤੁਸੀਂ
ਨਹੀਂ, ਕੋਈ ਪ੍ਰੋਬਲਮ ਸੱਚੇ ਸ- ਸੱਚੇ ਪਾਤਸ਼ਾਹ ਨਾ ਪ੍ਰੋਬਲਮ ਖੜੀ ਕਰੇ, ਕੋਈ ਪ੍ਰੋਬਲਮ ਖੜੀ ਨਹੀਂ ਹੋ ਸਕਦੀ।
ਕਿ ਪਰਿਵਾਰ ਦੇ ਨਾਲ ਜਾਂ ਪਾਰਟੀ ਨਾਲ?
ਇੱਕ ਵਾਹਿਗੁਰੂ ਨਾਲ ਰਵੇ, ਬਾਕੀ ਸਭ ਠੀਕ ਹੈ।
ਤੁਹਾਡੇ ਤੇ ਵੀ ਕਿਹਾ ਜਾ ਰਿਹਾ ਵੀ ਬਹੁਤ ਜਲਦੀ ਮਲੂਕਾ ਸਾਹਿਬ ਵੀ ਸ਼ਾਇਦ ਅ, ਦਲ ਬਦਲ ਸਕਦੇ ਆ।
ਚਲੋ ਜਦੋਂ ਤੁਸੀਂ ਮੈਨੂੰ ਇਹ ਸਵਾਲ ਉਦੋਂ ਕਰਿਓ,
ਹਾਂ, ਤੇ ਅ, ਨਹੀਂ ਤੁਸੀਂ ਅਕਾਲੀ ਦਲ ਨਾਲ ਹੀ ਰਹੋਗੇ ਜਾਂ ਅ, ਆਉਣ ਵਾਲੇ ਸਮੇਂ?
ਮੈਂ ਕਿਹਾ ਇਹ ਸਵਾਲ ਉਦੋਂ ਕਰਿਓ, ਮੈਂ ਅਕਾਲੀ ਦਲ ਚ ਹੈਗਾ ਤੇ ਜਦੋਂ ਮੈਂ ਗਿਆ ਉਦੋਂ ਸਵਾਲ ਕਰਿਓ ਨਾ, ਐਵੇਂ ਮੈਨੂੰ ਭੇਜੀ ਜਾਂਦੇ ਆ ਮੱਲੋ ਮੱਲੀ ਤੁਸੀਂ।
ਹੂੰ। ਨਹੀਂ, ਕਿਹਾ ਜਾ ਰਿਹਾ ਨਾ ਜੀ ਲਗਾਤਾਰ।
ਪਾਰਟੀ ਪ੍ਰਧਾਨ ਨੇ।
ਨਹੀਂ ਚੱਲ ਬਸ, ਨੋ ਕਮੈਂਟ, thank you.
ਧੰਨਵਾਦ।
ਰਹੋ ਹਰ ਤਾਜ਼ਾ ਅਪਡੇਟ ਦੇ ਲਈ on sky TV ਦੇ ਨਾਲ।